ਤਾਂ ਸੜਕ ਪਾਰ ਕਰ ਰਹੀ ਬੱਸ ਨੂੰ ਟਿੱਪਰ ਵੱਲੋਂ ਪਿੱਛੋਂ ਟੱਕਰ ਮਾਰ ਦਿੱਤੀ ਗਈ ਹੈ, ਜਿਸ ਦੌਰਾਨ ਬੱਸ ਜਿਹੜੀ ਹੈ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਤੇ ਇਸ ਵਿਚਾਲੇ ਦੱਸਿਆ ਜਾ ਰਿਹਾ ਹੈ ਕਿ 6 ਸਵਾਰੀਆਂ ਜ਼ਖਮੀ ਹਾਲਤ ਦੇ ਵਿੱਚ ਨੇ, ਹਸਪਤਾਲ ਦੇ ਵਿੱਚ ਦਾਖਲ ਨੇ। ਫਿਲਹਾਲ ਮੌਕੇ ਦੀਆਂ ਤਸਵੀਰਾਂ ਦਾ ਰੁਖ ਕਰਦੇ ਹਾਂ, ਜਿਨ੍ਹਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਸਰਕਾਰੀ ਬੱਸ ਹੈ ਉਹ ਪਿੱਛੇ ਤੋਂ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਉੱਥੇ ਜੇ ਬੱਸ ਦੇ ਡਰਾਈਵਰ ਦੀ ਗੱਲ ਕੀਤੀ ਜਾਵੇ, ਕੰਡਕਟਰ ਦੀ ਗੱਲ ਕੀਤੀ ਜਾਵੇ, ਤਾਂ ਉਸ ਵੱਲੋਂ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਇਹ ਬਿਆਨ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੀ ਬੱਸ ਜਿਹੜੀ ਹੈ ਅੰਮ੍ਰਿਤਸਰ ਤੋਂ ਸਿੱਧਾ ਗੁਰਦਾਸਪੁਰ ਵੱਲ ਨੂੰ ਜਾ ਰਹੀ ਸੀ, ਤਾਂ ਪਿੱਛੇ ਤੋਂ ਇੱਕ ਟਿੱਪਰ ਵੱਲੋਂ ਜਿਹੜੀ ਹੈ ਜਾਂ ਤਾਂ ਉਸਦੇ ਬ੍ਰੇਕ ਨਹੀਂ ਲੱਗੇ ਹੋਣਗੇ, ਸਿੱਧਾ ਜਾ ਕੇ ਬੱਸ ਦੇ ਪਿੱਛੇ ਟੱਕਰ ਮਾਰੀ ਜਾਂਦੀ ਹੈ, ਜਿਸ ਦੌਰਾਨ ਬੱਸ ਜਿਹੜੀ ਹੈ ਨੁਕਸਾਨੀ ਜਾਂਦੀ ਹੈ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਇਸ ਵਿਚਾਲੇ ਨਹੀਂ ਹੋਇਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਤੋਂ ਗੁਰਦਾਸਪੁਰ ਨੂੰ ਆ ਰਹੀ ਬੱਸ ਜਦ ਅੰਮ੍ਰਿਤਸਰ ਬਟਾਲਾ ਬਾਈਪਾਸ ਚੌਂਕ ਉੱਤੇ ਸੜਕ ਪਾਰ ਕਰ ਰਹੀ ਸੀ, ਤਾਂ ਉਸ ਦੌਰਾਨ ਟਿੱਪਰ ਵੱਲੋਂ ਪਿੱਛੋਂ ਜ਼ੋਰਦਾਰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਟਿੱਪਰ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ। ਉੱਥੇ ਜੋ ਬੱਸ ਨੁਕਸਾਨੀ ਗਈ ਹੈ ਉਸ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਮੌਕੇ ਤੇ ਤੁਹਾਡੇ ਨਾਲ ਸਾਂਝਾ ਕਰਵਾ ਰਿਹਾ, ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਚੁੱਕਿਆ, ਪਰ ਬੱਸ ਦੇ ਵਿੱਚ ਸਵਾਰ ਸਵਾਰੀਆਂ ਜਿਹੜੀਆਂ ਜ਼ਖਮੀ ਹੋਈਆਂ ਨੇ, 506 ਦੱਸੀਆਂ ਜਾ ਰਹੀਆਂ ਨੇ, ਉਹ ਹਸਪਤਾਲ ਦੇ ਵਿੱਚ ਦਾਖਲ ਨੇ, ਮਾਮੂਲੀ ਦੀਆਂ ਸੱਟਾਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਿੰਦੇ ਕਿ ਇਹ ਜਿਹੜਾ ਟਿੱਪਰ ਸੀਗਾ ਇਹ ਬਜਰੀ ਦੇ ਨਾਲ ਭਰਿਆ ਹੋਇਆ ਸੀਗਾ, ਜਿਸ ਨੇ ਬੱਸ ਨੂੰ ਪਿੱਛੇ ਤੋਂ ਹਿੱਟ ਕੀਤਾ, ਜਿਸ ਦੌਰਾਨ ਤੁਸੀਂ ਦੇਖ ਸਕਦੇ ਹੋ ਕਿ ਪਿਛਲਾ ਹਿੱਸਾ ਬੱਸ ਦਾ ਪੂਰਾ ਹੀ ਨੁਕਸਾਨਿਆ ਗਿਆ, ਸੀਟਾਂ ਵੀ ਜਿਹੜੀਆਂ ਨੇ ਆਪਣੀ ਜਗ੍ਹਾ ਤੋਂ ਉਖੜ ਚੁੱਕੀਆਂ ਨੇ। ਤਾਂ ਕਹਿ ਲਿਆ ਜਾਵੇ ਕਿ ਵੱਡਾ ਨੁਕਸਾਨ ਹੋਇਆ, ਪਰ ਇਸ ਵਿਚਾਲੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਿੰਦੇ ਕਿ ਇਸ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਡਰਾਈਵਰ, ਕੰਡਕਟਰ ਅਤੇ ਪ੍ਰਸ਼ਾਸਨ ਕਾਰਵਾਈ ਕਿਸ ਤਰੀਕੇ ਦੀ ਕਰ ਰਿਹਾ ਹੈ, ਉਹ ਵੀ ਸੁਣ ਲੈਂਦੇ ਹਾਂ।
ਪ੍ਰਦੀਪ ਕੁਮਾਰ ਜੀ, ਮੈਂ ਕੰਡਕਟਰ ਹਾਂ ਜੀ।
ਤੁਸੀਂ ਕੀ ਬੱਸ 'ਚ ਕਰਦੇ? ਕਿੱਦਾਂ ਘਟਨਾ ਇਹ, ਕੀ ਹੋਇਆ ਹੈ?
ਸਰ, ਅਸੀਂ ਅੰਮ੍ਰਿਤਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀ ਸਾਡੀ ਖੜੀ ਸੀ, ਉਧਰੋਂ ਟਿੱਪਰ ਵਾਲਾ ਆਇਆ, ਉਹਦੇ ਕੋਲ ਬ੍ਰੇਕ ਨਹੀਂ ਲੱਗੀ ਜਾਂ ਕੁਛ ਨਹੀਂ, ਤੇ ਉਹਨੇ ਸਿੱਧੀ ਸਾਡੀ ਬੱਸ ਦੇ ਵਿੱਚ ਮਾਰੀ ਪਿੱਛੇ, ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ, ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਹੈ ਤੇ ਉਹ ਬਾਕੀ SSP ਜਿਹੜੀ ਫੋਰਸ ਹੈਗੀ ਆ ਉਹ ਆ ਗਏ ਸੀ ਮੌਕੇ 'ਤੇ, ਉਹਨਾਂ ਨੇ ਜਿਹੜੇ ਹੈਗੇ ਉਹਨਾਂ ਨੂੰ ਮਾੜਾ ਮੋਟਾ ਟ੍ਰੀਟਮੈਂਟ ਦਵਾ ਦਿੱਤਾ।
ਦੇਖਿਆ ਜਾਏ ਤਾਂ ਬੱਸ ਪੂਰੀ ਪਾੜ ਦਿੱਤੀ ਹੈ, ਕਿੰਨੀ ਕੁ ਸਪੀਡ ਨਾਲ ਹੋਣਗੇ?
ਇਹ ਤੇ ਹੁਣ ਸਰ ਟਿੱਪਰ ਵਾਲਾ ਜਿਹੜਾ ਉਹ ਕੋਲ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ, ਉਹਦੇ ਮਾਲ ਲੱਦੇ ਦਾ ਉਹਨੇ ਸਾਰੀ ਗੱਡੀ ਪਾੜਤੀ, ਤੁਹਾਡੇ ਸਾਹਮਣੇ ਹੀ ਹੈ ਗੱਡੀ, ਦੇਖ ਲਓ।
ਕੀ ਪੋਜੀਸ਼ਨ?
ਗੱਡੀ ਸੀ। ਰਾਜਵਿੰਦਰ ਸਿੰਘ।
ਕਿੱਥੋਂ ਆ ਰਹੇ ਸੀ ਤੇ ਕੀ ਘਟਨਾ ਹੋਈ?
ਅੰਮ੍ਰਿਤਸਰੋਂ ਆ ਰਹੇ ਆ ਜੀ, ਪਠਾਨਕੋਟ ਜਾਣਾ ਸੀਗਾ ਤੇ ਘਟਨਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿੱਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਣ ਡਈ ਆ ਤੇ ਗੱਡੀ ਦੇ ਪਿਛਲੇ ਪਾਸੇ ਟਿੱਪਰ ਵੱਜ ਗਈ ਆ। ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ,
ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ,
ਜਾਂ ਨਸ਼ੇ। ਹਾਂਜੀ, ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਵੀ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਚ, ਮਤਲਬ ਠੀਕ ਆ ਸਵਾਰੀਆਂ, ਕੋਈ ਗੱਲ ਨਹੀਂ।
ਜਾਨੀ ਨੁਕਸਾਨ ਕੋਈ
ਨਹੀਂ, ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ, ਉੱਦਾਂ ਮਾੜਾ ਮੋਟਾ ਉਹ ਟਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ, ਹਨਾ।
ਹਾਂਜੀ, ਪ੍ਰਾਈਵੇਟ।
ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਰੋਨੀ ਜੇ।
ਭੈਣ ਜੀ, ਕਿੱਥੇ ਆਏ ਸੀ, ਕਿੱਥੇ ਚੱਲੇ?
ਅਸੀਂ ਅੰਮ੍ਰਿਤਸਰ ਤੋਂ ਆਏ ਤੇ ਗੁਰਦਾਸਪੁਰ ਜਾਣ ਦੇ ਸੀਗੇ।
ਤੇ ਕੀ ਘਟਨਾ ਹੋਈ ਸੀ? ਬੱਸ ਕਿੱਥੇ ਸੀ ਉਦੋਂ?
ਅਸੀਂ ਸਭ ਤੋਂ ਲਾਸਟ ਤੇ ਅਸੀਂ ਸੀਗੇ, ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ, ਲਾਸਟ ਤੇ ਅਸੀਂ। ਭੈਣ ਦੇ ਮੇਰੀ ਦੇ ਲੱਗੀ ਆ, ਸ਼ੀਸ਼ਾ ਵੱਜ ਗਿਆ। ਹਾਂਜੀ, ਅੰਕਲ ਦੇ ਲੱਗੀ ਆ, ਬਾਕੀ ਮੈਂ ਤੇ
ਜਿਸ ਤਰ੍ਹਾਂ ਪਾੜ ਗਈ ਸਾਰੀ, ਤੁਸੀਂ ਬੱਸ ਦੇ ਵਿੱਚ ਸੀ ਤੇ ਕਿੱਦਾਂ ਦਾ ਫਿਰ ਉਹ ਹਾਲਾਤ?
ਸਮਝ ਨਹੀਂ ਆਇਆ ਸਾਨੂੰ। ਸਾਨੂੰ ਤਾਂ ਲੱਗਿਆ ਕਿ ਬੱਸ ਐਂਡੀ ਅੱਜ ਜਿਸ ਤਰ੍ਹਾਂ ਬੱਸ।
ਗਲਤੀ ਕਿੰਨਾ ਦੀ ਹੈ?
ਉਹ ਤੇ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਹੈ। ਬਸ
ਜਿਹੜੇ ਤੁਹਾਡੇ ਨਾਲ ਸੀ, ਬਚਾਅ
ਬਚਾਅ ਵਾ, ਬਸ ਠੋਡੀ 'ਚ ਸ਼ੀਸ਼ਾ ਖੁੱਭ ਗਿਆ ਉਹਦੀ ਭੈਣ ਦੇ।
ਇੱਥੋਂ ਬਟਾਲੇ ਬਣਾ
ਹਾਂਜੀ।
ਘਟਨਾ ਹੋਈ ਹੈ, ਕੀ ਕਿਹੜੀ ਘਟਨਾ, ਕਿੱਥੇ ਹੋਈ ਤੇ ਕਿਸ ਤਰ੍ਹਾਂ ਐਕਸੀਡੈਂਟ ਹੈ?
ਹੁਣੇ ਹੁਣੇ ਬੱਸ ਆ ਰਹੀ ਅੰਮ੍ਰਿਤਸਰ ਵੱਲੋਂ, ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਹੈ ਪੁਲ ਦੇ ਥੱਲਿਓਂ ਦੀ, ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦਾ ਟਰੱਕ ਭਰਿਆ ਆ ਰਿਹਾ ਹੈ, ਉਹ ਥੋੜਾ ਨਾਲ ਵੱਜ ਗਿਆ ਇਹਦੇ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਦਾ ਜਿਹੜਾ ਬੱਸ?
ਨੁਕਸਾਨ, ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਬਾਕੀ ਨੁਕਸਾਨ ਸਾਹਮਣੇ ਦਿਸਣੀ ਡਿਆ ਹੋਇਆ ਜਿਹੜਾ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਸਰ, ਬੱਸ ਦਾ ਨੰਬਰ ਵਗੈਰਾ ਦੱਸ ਦਿਓ।
ਨੰਬਰ, ਬੱਸ ਦਾ ਨੰਬਰ PB 06 BB 5361। ਇਹ ਹੋਏ ਪਠਾਨਕੋਟ ਡਿਪੂ ਦੀ ਬੱਸ ਆ।
ਸਰ, ਕੀ ਕਾਰਵਾਈ ਕਰ ਕੀ ਕਾਰਵਾਈ ਕਰ
ਹਾਂਜੀ, ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ।